ਉਹ ਸੰਗਤਾਂ ਸੇਵਾ ਕਰ ਰਹੀਆਂ ਜੀ ਬੜੀ ਸ਼ਰਧਾ ਦੇ ਨਾਲ। ਵੇਖੋ ਡਾਕਟਰ ਸਾਡਾ ਭਰਾ ਉਦਣ ਦੀ ਸੇਵਾ ਦੇ ਵਿੱਚ ਲੱਗਾ ਹੋਇਆ ਜੀ, ਜਿੱਦਣ ਦੇ ਇੱਥੇ ਪਹਿਲੇ ਦਿਨ ਤੋਂ ਲੈ ਕੇ ਬਾਈ ਜੀ ਸਭ ਤੋਂ ਵੱਧ ਸ੍ਰੀ ਅਖੰਡ ਪਾਠ ਸਾਹਿਬ ਇਸ ਜਗ੍ਹਾ ਤੇ ਹੁੰਦੇ ਆ ਜੀ। ਚਾਰ ਲੜੀਆਂ ਦੇ ਵਿੱਚ 41 41 ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਸੀ, ਵੀਰ ਸੇਵਾ ਕਰ ਰਿਹਾ ਜੀ। ਹਾਂਜੀ ਡਾਕਟਰ ਫਤਿਹ।
ਹਾਂਜੀ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਸੰਗਤਾਂ ਏ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਆਖਰੀ ਦਿਨ ਆ ਸਰਬੱਤ ਸੰਗਤਾਂ ਬਸ ਬਹੁਤ ਵਧੀਆ ਉਪਰਾਲਾ ਹੋਇਆ ਇੱਥੇ ਜਿੰਨਾ ਵੀ ਪ੍ਰੋਗਰਾਮ ਕੀਤਾ ਗਿਆ। ਦੇਖੋ ਸ਼ਰਧਾਈਆਂ ਦੇ ਲੰਗਰ ਬਾਬਾ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ ਬਾਬਾ ਅਵਤਾਰ ਸਿੰਘ ਜੀ ਉਹਨਾਂ ਦੇ ਸੂਝਵਾਨ ਨੌਜਵਾਨ ਇੱਥੇ ਲੱਗੇ ਆ। ਬਾਕੀ ਵੇਖੋ ਜੀ ਸਭ ਤੋਂ ਵੱਡੀ ਗੱਲ ਹੈ ਕਿ ਹੁੱਲੜਬਾਜੀ ਨਹੀਂ ਹੋਈ ਕੋਈ ਵੀ। ਬਿਲਕੁਲ ਸ਼ਾਂਤਮਈ ਨਾਲ ਸਿਆਣਪ ਨਾਲ ਜਿੰਨਾ ਵੀ ਇਸ ਤਰ੍ਹਾਂ ਧਿਆਨ ਰੱਖ ਕੇ ਹੀ ਆਪਾਂ ਸੇਵਾ ਕਰਵਾਈ ਆ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਧੰਨਵਾਦ ਕਰਦੇ ਆ ਜਿਹੜੇ ਇੱਥੇ ਸੇਵਾਦਾਰ ਆਏ ਆ।
ਵਾਹ ਜੀ ਵਾਹ।
ਸਭ ਤੋਂ ਵੱਡਾ ਯੋਗਦਾਨ ਉਹਨਾਂ ਦਾ।
ਬਿਲਕੁਲ ਜੀ।
ਚਲੋ ਸਾਡਾ ਤਾਂ ਹੱਲਾ ਵਸੀਲਾ ਸੀ ਜਿੱਦਾਂ ਰਾਤ ਦਿਨ ਕਰੀ ਗਏ ਆ।
ਉਹਨਾਂ ਦਾ।
ਬਾਕੀ ਜਿਹੜੇ ਬੋਲਣ ਵਾਲੇ ਆ ਫੇਸਬੁੱਕ ਵਿਦਵਾਨ ਕਈ ਲਿਖੀ ਜਾਂਦੇ ਆ ਵੀ ਇੱਥੇ ਬੇਅਦਬੀ ਹੋਈ, ਕੋਈ ਬੇਅਦਬੀ ਨਹੀਂ ਜੇ।
ਬਿਲਕੁਲ ਜੀ, ਬਿਲਕੁਲ।
ਅਸੀਂ 24 24 ਘੰਟੇ ਤੇ ਸੇਵਾ ਕੀਤੀ ਆ, ਕੋਈ ਵੀਡੀਓ ਕਵਰ ਬਣਾ ਕੇ ਸਾਨੂੰ ਸਾਰੇ।
ਬਿਲਕੁਲ। ਉਹ ਵੀ ਸ਼ਸਤਰ ਲੈ ਕੇ, ਰਫਲ ਲੈ ਕੇ ਖਲੋ ਕੇ।
ਜਿੱਦਣ ਸ਼ਸਤਰ ਰਫਲਾ ਲੈ ਕੇ, ਅਸਲਾ ਲੈ ਕੇ ਜਾਣ ਕੇ ਹੀ ਜਿਹੜੀਆਂ ਵੀਡੀਓ ਵਾਇਰਲ ਕਰਨ ਦੇ ਆ ਜਾਂ ਫੇਸਬੁੱਕ ਵਿਦਵਾਨ ਬਣੇ ਨਾ, ਉਹ ਇੱਥੇ ਆਇਆ ਕਰਨ, ਘਰੇ ਬੈਠੇ ਨਾ ਬੋਲਦਿਆ
ਹੂੰ।
ਪਤਾ ਲੱਗੂਗਾ ਫੇਰ।
ਕਰਨ। ਇੱਥੇ ਇੱਕ ਕਿਣਕਾ ਵੀ ਨਾ, ਇੱਥੇ ਕਿਣਕਾ ਵੀ ਵਿਖਾ ਦੇਣ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਗਿਆ ਵਾ।
ਬਿਲਕੁਲ।
ਜਿੱਦਣ ਆਇਆ ਸੀ ਨੇਰ, ਬੱਬੂ ਵੀਰ ਵੀ ਉੱਥੇ ਹੀ ਸਾਹਮਣੇ ਕਿਰਪਾਨਾਂ ਕਵਰ ਕੀਤੀਆਂ ਬੱਬੂ ਵੀਰ ਨੇ ਗਾੜੀ ਬਿਲਕੁਲ ਲਾ ਕੇ ਇੱਕ ਕਿਣਕਾ ਤੱਕ ਨਹੀਂ ਜਾਣ ਦਿੱਤਾ ਇਹ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿ- ਵਾਹ ਜੀ ਵਾਹ।
ਇਹ ਤਾਂ ਸਿਰਫ ਕਈ ਫੇਸਬੁੱਕ ਵਿਦਵਾਨ
ਮੱਛਰਦਾਨੀਆਂ ਲਾਈਆਂ ਵਾ ਲਿਫਾਫੇ ਚਿੱਟੇ ਲਾਏ ਅੱਗੇ।
ਹਾਂਜੀ।
ਹਾਂ, ਡਬਲ ਡਬਲ ਹਿਸਾਬ ਨਾਲ ਕੰਮ।
ਦੇਖੋ ਸਭ ਤੋਂ ਵੱਡੀ ਗੱਲ ਇੱਕ ਮੱਛਰਦਾਨੀ ਜਾਲੀ ਲਾਈ ਆ ਵੀ ਜਿਹੜਾ ਘੱਟਾ ਵੀ ਨਾ ਅੰਦਰ ਜਾਵੇ ਫਿਰ ਚਿੱਟੀ ਤਰਪਾਲ ਲਾਈ ਆ।
ਹਾਂਜੀ।
ਤੇ ਘਰੇ ਬੈਠੇ ਏਸੀਆਂ ਦੇ ਵਿੱਚ ਫੇਸਬੁੱਕ ਜਿਹੜੇ ਵਿਦਵਾਨ ਬਣਦੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਇੱਕ ਵਾਰੀ ਇੱਥੇ ਆਇਆ ਕਰੋ ਰਾਤ ਨੂੰ, ਘਰੇ ਨਾ ਬਹਿ ਕੇ।
ਵਾਹ ਜੀ ਵਾਹ। ਆਇਆ ਕਰੋ।
ਜੇ ਕੋਈ ਇੱਥੇ ਵੀਡੀਓ ਸਾਨੂੰ ਵਿਖਾ ਦੇ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਇੰਨਾ ਵੀ ਕੱਖ ਗਿਆ ਤੇ ਅਸੀਂ ਜ਼ਿੰਮੇਦਾਰ ਹੋਵਾਂਗੇ ਇਸ ਗੱਲ।
ਬਿਲਕੁਲ। ਵਾਹ ਵੀ ਵਾਹ, ਬੜੀ ਵਧੀਆ।
ਸਹੀ ਗੱਲ ਆ ਬੱਬੂ ਵੀਰ।
ਹਾਂ ਬਾਬੂ, ਕਿਵੇਂ, ਸਹੀ ਗੱਲ ਆ?
ਬਿਲਕੁਲ ਸਹੀ ਆ ਡਾਕਟਰ ਸਾਹਿਬ ਨੇ ਸਹੀ ਗੱਲ ਦੱਸੀ ਆ।
24 24 ਘੰਟੇ ਹੀ ਸੇਵਾ ਕੀਤੀ ਬੱਬੂ ਵੀਰ ਵੀ ਉੱਥੇ ਉੱਥੇ ਹੀ ਸਾਰੇ ਹੀ।
ਜਿੱਦਾਂ ਰਾਤ ਹਨੇਰਾ ਆ ਡਾਕਟਰ ਸਾਹਿਬ ਤੇ ਸਾਰੇ ਇੱਥੇ ਮੌਜੂਦ ਆ।
ਉਸ ਦਿਨ ਸਾਰੇ ਇੱਥੇ ਰਹੇ ਆਈ
ਕੋਈ ਇਹੋ
ਅੱਛਾ ਜੀ, ਅੱਛਾ।
ਇਹਨਾਂ ਦਾ ਬ੍ਰਦਰ ਵੀ, ਇਹਨਾਂ ਦੇ ਲੜਕੇ ਵੀ, ਸਾਰਾ
ਜਿਹੀ ਗੱਲ ਬੇਅਦਬੀ ਵਾਲੀ ਨਹੀਂ ਹੈਗੀ।
ਅੱਛਾ ਅੱਛਾ।
ਜਿੰਨਾ ਹੀ ਪਰਿਵਾਰ ਹੈ ਨਾ, ਸਾਰੇ ਇੱਥੇ ਸੁੱਤੇ ਹਾਂ, ਅਸੀਂ ਲਾਗੇ ਬੈਠੇ ਹਾਂ। ਫਿਰ ਜਦੋਂ ਬੱਦਲ ਆਏ ਆ, ਅਸੀਂ ਸਭ ਤੋਂ ਪਹਿਲਾਂ ਉੱਧਰ ਗਏ ਆ, ਇੱਧਰ ਦਾ ਬਾਅਦ ਚ ਵੇਖਿਆ ਵਾ। ਸਭ ਤੋਂ ਪਹਿਲਾਂ ਉੱਥੇ ਗਏ ਹਾਂ, ਇੱਕ ਘੱਟਾ ਇੱਕ ਮੰਨ ਕੇ ਚਲੋ ਕੱਖ ਤੱਕ ਨਹੀਂ ਅੰਦਰ ਜਾਣ ਦਿੱਤਾ।
ਵਾਹ ਜੀ ਵਾਹ। ਵਾਹ ਵੀ ਵਾਹ ਜੀ ਵਾਹ, ਬੜੀ ਸੇਵਾ ਕੀਤੀ ਬਾਈ ਜੀ। ਐਵੇਂ ਲੋਕ ਫੇਸਬੁੱਕ ਬੁੱਕ ਤੇ ਬੈਠੇ ਲਿਖੀ ਜਾਣ ਤਾਂ ਲਿਖੀ ਜਾਣ, ਪਰ ਇਹ ਗੱਲ ਸੱਚੀ ਅਸੀਂ ਆਪਦੀ ਨਜ਼ਰੀ ਦੇਖਿਆ ਯਾਰ, ਅੱਖੀਂ ਵੇਖਿਆ ਤੇ ਬਿਨਾਂ ਦੇਖਿਆ ਬੜਾ ਫਰਕ ਹੁੰਦਾ ਕਿ ਨਹੀਂ?
ਹਾਂਜੀ, ਇੱਥੇ ਆਇਆ ਕਰੋ ਰਾਤ ਨੂੰ ਵੀ। ਹਾਂਜੀ। ਨਹੀਂ ਨਹੀਂ ਫਰਕ ਹੁੰਦਾ ਜੀ।
ਇੱਕ ਪਾਸੇ ਲੰਗਰਾਂ ਨੂੰ ਨਿੰਦੀ ਜਾਂਦੇ ਤੇ ਇੱਕ ਪਾਸੇ ਲੰਗਰ ਆਣ ਕੇ ਛਕੀ ਵੀ ਜਾਂਦੇ ਆ।
ਖਾ
ਇੱਕ ਗੱਲ ਤੇ ਰਹਿਣਾ ਚਾਹੀਦਾ ਵਾ ਜਾਂ ਫਿਰ ਆਉਣਾ ਨਹੀਂ ਚਾਹੀਦਾ।
ਵਾਹ ਜੀ ਵਾਹ, ਵਾਹ ਜੀ, ਵਾਹ ਜੀ।
ਜਿਹੜੇ ਨਿੰਦਦੇ ਉਹ ਆਉਣ ਨਾ ਇੱਥੇ।
ਆਉਣ ਨਾ
ਦੇਖੋ ਜੀ ਇੱਥੇ ਰੰਧਾਵਾ ਸਾਹਿਬ, ਹਾਂ, ਜਿਹੜੇ
ਇੱਥੇ ਮੈਂ ਵਿਖਾ ਦੂੰ ਤੁਹਾਨੂੰ ਜਿਹੜੇ ਬੰਦੇ ਛਕ ਛਕ ਕੇ ਜਾਂਦੇ ਆ।
ਵਾਹ
ਲਿਖ ਲਿਖਦੇ ਨਾ ਫੇਸਬੁੱਕ ਵਿਦਵਾਨ ਬਣੇ ਆ, ਇੱਥੇ ਆਣ ਕੇ ਫਿਰ ਛਕਦੇ ਆ। ਇੱਕ ਪਾਸੇ ਉਹ ਮਾੜਾ ਵੀ ਆਂਦੇ ਆ, ਉਹਨਾਂ ਖਾ ਵੀ ਲੈਣਾ।
ਵਾਹ ਜੀ ਵਾਹ। ਹਾਂ,
ਹੁਣ ਭਲਾ ਕੀ ਲਿਖਣਾ ਉੱਥੇ ਜਾ ਕੇ ਵੀ ਇੱਥੇ ਸਾਦਾ ਲੰਗਰ, ਸਾਦਾ ਲੰਗਰ ਫਿਰ ਖਾ ਲਿਆ ਕਰਨ ਇੱਥੇ ਆਣ ਕੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਬਾਬੂ ਜੀ।
ਇਹ ਤਾਂ ਗਲਤ ਗੱਲਾਂ ਆ, ਕਿਉਂਕਿ ਕਿਸੇ ਦੀ ਆਪੋ ਆਪਣੀ ਸ਼ਰਧਾ ਹੁੰਦੀ ਆ। ਕੋਈ ਕਹਿੰਦਾ ਮੇਰੇ ਬ੍ਰੈਡ ਆ, ਕੋਈ ਪਕੌੜੇ, ਕੋਈ ਵੇਸਣ ਚਾੜ ਜਾਂਦਾ, ਉਹਨਾਂ ਦਾ ਕਿਸ ਤਰ੍ਹਾਂ ਹੀ ਰੱਖ ਲਈਏ।
ਬਿਲਕੁਲ ਜੀ, ਬਿਲਕੁਲ।
ਉਹ ਲੰਗਰ ਦਾ
ਜੇ ਅਸੀਂ ਦੁਕਾਨ ਤੇ ਵੇਚ ਆਏ ਨਾ, ਆਹ ਦੁਕਾਨ ਤੇ ਵੇਚ ਆਏ ਕੋਈ ਵੀ, ਉਹਨਾਂ ਆਖਣਾ ਲਓ ਜੀ ਇਹ ਦੁਕਾਨ ਤੇ ਵੇਚ ਆਏ।
ਹਾਂ, ਵਾਹ ਜੀ ਵਾਹ।
ਫਿਰ ਪਕੌੜੇ ਵੀ ਖਾ ਲੈਣੇ ਆ ਦੋਵਾਂ ਬੰਨੇ ਘੁੰਮ ਜਾਣਾ ਵਾ।
ਵਾਹ ਜੀ ਦੋ ਬਨੇ।
ਹੁਣ ਇੱਥੇ ਸੰਗਤ ਸੇਬ ਵੀ ਚੜਾਉਣ ਡਈ ਆ ਕੇਲੇ ਵੀ ਚੜਾਉਣ ਡਈ ਆ ਵੇਸਣ ਵੀ ਆਉਂਦਾ ਵਾ।
ਬਿਲਕੁਲ ਜੀ। ਬਿਲਕੁਲ ਜੀ ਬਿਲਕੁਲ।
ਸੰਗਤ ਦਾ ਹੀ ਰਾਸ਼ਨ ਸੰਗਤ ਹੀ ਛਕੀ ਜਾਂਦੀ ਆ।
ਬਿਲਕੁਲ ਜੀ
ਸੰਗਤ ਦਾ ਰਾਸ਼ਨ ਆ।
ਕੋਈ ਨਹੀਂ ਆਪ ਲਿਆਉਂਦਾ ਇੱਥੇ।
ਬਿਲਕੁਲ ਬਿਲਕੁਲ।
ਇੱਥੇ ਕੁਆਂਟਲਾਂ ਦੇ ਕੁਆਂਟਲ ਜਿਬ ਨਿਕਲਿਆ।
ਵਾਹ ਜੀ ਵਾਹ। ਬਿਲਕੁਲ ਜੀ ਬਿਲਕੁਲ।
ਵਰਤਾਈ ਆ।
ਸੰਗਤਾਂ ਹੀ ਆਉਂਦੀਆਂ ਜੀ।
ਬਾਬਾ ਸਾਹਿਬ ਇੱਕ ਇੱਕ ਕੁਇੰਟਲ ਚੌਲ ਜਿਹੜੇ ਆ 15 ਮਿੰਟਾਂ 'ਚ ਖਤਮ ਹੋ ਜਾਂਦੇ ਆ।
ਵਾਹ ਜੀ ਵਾਹ। ਪਰ ਇਦਾਂ ਹੀ ਇਦਾਂ ਹੀ ਆ।
ਦੇਗਾ ਜਦੋਂ ਲਾਦੀਆਂ। ਕਿਉਂਕਿ ਵੇਖੋ ਸੰਗਤ ਹਜ਼ਾਰਾਂ ਨਾਲ ਹੀ ਆ। ਕੱਲੇ ਪਿੰਡ ਦੀ ਨਾ ਗਿਣਤੀ ਕਰੀਏ ਉੱਥੋਂ ਦੀ ਆਉਂਦੀ ਲੱਖਾਂ ਦੀ।
ਹਜ਼ਾਰਾਂ ਨਹੀਂ ਆ ਜੀ। ਬਿਲ ਬੜੇ ਪਿੰਡਾਂ ਦੀਆਂ ਜੀ।
ਹਾਂਜੀ ਹਾਂਜੀ।
20 ਪਿੰਡਾਂ ਦੀ ਸੰਗਤ ਨੇੜੇ ਤੇੜੇ ਸੰਗਤ ਇੱਥੇ ਆ ਰਹੀ ਹੈ ਜੀ।
20 ਪਿੰਡਾਂ ਦੀ ਆ।
ਵਾਧੀ।
ਵੇਖੋ ਜੀ ਸਾਰੇ ਮੀਂਹ ਪੈ ਗਿਆ ਜੀ ਭਿੱਖੀ ਗਏ ਆ। ਉੱਥੇ ਸਾਰੇ ਹੀ ਲੱਟਾ ਟੁੱਟ ਗਏ ਆ ਤੇ ਲੰਗਰਾਂ ਦਾ ਬਹੁਤ ਮੈਂ ਨਾ ਅਪਮਾਨ ਹੋਇਆ ਜਿੱਦਾਂ ਬਰਸਾਤ ਕੁਦਰਤ ਦੀ ਗੱਲ ਆ।
ਬਿਲਕੁਲ ਜੀ ਬਿਲਕੁਲ।
ਇੱਥੇ ਵੇਖੋ ਜੀ ਇੱਕ ਬਹੁਤ ਕਿਰਪਾ ਵਾ
ਬਿਲਕੁਲ ਜੀ ਬਿਲਕੁਲ। ਬਈ ਬਾਬੇ ਜੀ ਦਾ ਹੱਥ ਆ ਜੀ।
ਸਭਰਾਵਾਂ ਦਾ।
ਬਾਬਾ ਬੁੱਢਾ ਸਾਹਿਬ ਜੀ ਦਾ ਹੱਥ ਆ ਜੀ। ਵੇਖੋ ਵੱਡੀ ਗਿਣਤੀ 'ਚ ਜਿਹੜੀਆਂ ਸੰਗਤਾਂ ਇੱਥੇ ਆ ਰਹੀਆਂ ਤੇ ਅਜੇ ਵੀ ਬਾਈ ਜੀ ਸੇਵਾ ਚੱਲ ਰਹੀ ਆ ਤੇ ਬੜੀ ਵਧੀਆ ਵੀਰਾਂ ਨੇ ਗੱਲ ਦੱਸੀ ਆ ਵੀ ਜਿਹੜੇ ਬੰਦੇ
ਬਾਕੀ ਨਾ ਇਹ ਸੇਵਾਦਾਰਾਂ ਦਾ ਧੰਨਵਾਦ ਕਰਦੇ ਆ ਜਿਹੜੇ ਵੀਰ ਇੱਥੇ ਆਣ ਕੇ ਸੇਵਾ ਕੀਤੀ 24 24 ਘੰਟੇ ਵੀ ਇਹੋ ਜਿਹੇ ਵੀਰ ਹੈਗੇ ਉਹਨਾਂ ਦਾ ਧੰਨਵਾਦ ਆ। ਉਹਨਾਂ ਦੇ ਤਾਂ ਅਸੀਂ ਪੈਰ ਚੁੰਮਦੇ ਆ
ਆਪੇ ਸੰਗਤ ਸੇਵਾ ਕਰਦੀ ਆ।
ਬਿਲਕੁਲ ਜੀ ਬਿਲਕੁਲ।
ਤੇ ਮਾ ਆਪੇ ਸੰਗਤ ਲੱਗੀ ਵੇਖ ਲਓ ਕਿੰਨੀ ਹਜ਼ਾਰਾਂ ਨੇ ਇਹ ਛਕਣ ਵਾਲੇ ਹਜ਼ਾਰਾਂ ਨਾਲ ਤੇ ਛਕਾਉਣ ਵਾਲੇ ਵੀ ਹਜ਼ਾਰਾਂ ਨਾਲ ਹੀ ਆ।
ਗਾਉਣ ਵਾਲੇ ਵੀ ਵਾਕਿਆ ਵਾਕਿਆ ਜੀ ਸੱਚੀ ਗੱਲ ਹੀ ਆ, ਦੇ ਸਕਦੇ ਆ ਜੀ।
ਆ ਵੇਖ ਲਓ ਕਿਸੇ ਨੂੰ ਨਹੀਂ ਮੋੜੀ ਦਾ ਵਾਧੂ ਕਿਰਪਾ ਮਾਲਕ ਦੀ।
ਸ਼ ਬਿਲਕੁਲ ਜੀ ਬਿਲਕੁਲ। ਸਾਰੀਆਂ ਸੰਗਤਾਂ ਵੇਖੋ ਵੱਡੀ ਗਿਣਤੀ 'ਚ ਆ ਜੀ ਜਿਹੜੇ ਇੱਥੇ।